ਅ, ਜੇਕਰ ਗੱਲ ਕਰੀਏ ਤੁਹਾਡੇ ਭੰਡਾਰੇ ਦੀ ਤਾਂ ਪਿੱਛੇ ਅਠਾਈ ਸਾਲਾਂ ਜਿਹੜਾ ਕਿ ਲਗਾਤਾਰ ਚੱਲਦਾ ਆ ਰਿਹਾ ਸੀਗਾ, ਪਰ ਅ, ਇਸ ਵਾਰ ਜਿਹੜੀ ਕੀ ਹੈ ਪਰਮਿਸ਼ਨ ਹੀ ਨਹੀਂ ਮਿਲੀ।
ਦੇਖੋ, ਇਹਦਾ ਜਵਾਬ ਤਾਂ ਸ਼ਰਾਈਨ ਬੋਰਡ ਤੋਂ ਵੀ ਪੁੱਛਿਆ ਗਿਆ ਸੀ, ਹਾਈ ਕੋਰਟ ਨੇ ਵੀ ਪੁੱਛਿਆ ਸੀ, ਪਰ ਸਾਡੀ ਸੰਸਥਾ ਨੂੰ ਉਹ ਪੱਤਰ ਨਹੀਂ ਸੀ ਪ੍ਰਾਪਤ ਹੋਇਆ। ਫਿਰ ਅਸੀਂ ਬੜੀਆਂ ਚਿੱਠੀਆਂ ਲਿਖੀਆਂ, ਅਸੀਂ ਸ਼ਰਾਈਨ ਬੋਰਡ ਦੇ ਦਫ਼ਤਰ ਵੀ ਗਏ, ਦੋ ਵਾਰੀ ਮੈਂ ਖੁਦ ਗਿਆ, ਮੇਰੇ ਨਾਲ ਮੇਰੇ ਸਾਥੀ ਗਏ, ਲੇਕਿਨ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਅਸੀਂ ਸਾਰਿਆਂ ਨੂੰ ਸੰਪਰਕ ਕਰਕੇ ਆਪਣੀ ਸਮੱਸਿਆ ਦੱਸੀ ਕਿ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਔਰ ਕੋਈ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ, ਸਾਡੇ ਤੇ ਕੋਈ ਇਲਜ਼ਾਮ ਵੀ ਨਹੀਂ ਹੈ, ਦੋਸ਼ ਵੀ ਨਹੀਂ ਹੈ, ਬਿਨਾਂ ਦੋਸ਼ ਦੇ ਹੀ ਸਾਨੂੰ ਸਜ਼ਾ ਦਿੱਤੀ ਜਾ ਰਹੀ ਹੈ। ਪਰ ਜਦੋਂ ਅਸੀਂ ਉੱਚ ਨਿਆਂਇਆਲਿਆ ਨੇ ਸ਼ਰਾਈਨ ਬੋਰਡ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਕਿਹਾ ਅਸੀਂ ਨਵੀਆਂ ਪਰਮਿਸ਼ਨਾਂ ਦਿੱਤੀਆਂ ਹੀ ਨਹੀਂ, ਅਸੀਂ ਤਾਂ ਯਾਤਰਾ ਦੀ ਸਾਨੂੰ ਅਨੁਮਾਨ ਘੱਟ ਸੀਗਾ, ਇਸ ਕਰਕੇ ਅਸੀਂ ਭੰਡਾਰਿਆਂ ਦੀ ਗਿਣਤੀ ਘਟਾਈ ਹੈ। ਉਹ ਵੀ ਜੱਜ ਸਾਹਿਬ ਨੇ ਸੰਗਿਆਨ ਲਿਆ ਇਸ ਗੱਲ ਦਾ ਵੀ ਕਿ ਤੁਸੀਂ ਅਦਾਲਤ ਦੇ ਵਿੱਚ ਝੂਠ ਬੋਲਿਆ। ਇਸੇ ਤਰ੍ਹਾਂ ਸਾਡਾ ਇੱਕ ਹੋਰ ਸੈਬਲੋ ਦਾ ਪਦਾਧਿਕਾਰੀ ਹੈ, ਜੈਪੁਰ ਦਾ ਭੰਡਾਰਾ, ਉਹਨਾਂ ਦੇ ਚੇਅਰਮੈਨ ਹੈ ਪੰਕਜ ਸੋਨੀ ਜੀ, ਉਹਨਾਂ ਦੇ ਭੰਡਾਰੇ ਨੂੰ ਵੀ ਬੜਾ ਖੱਜਲ ਖੁਆਰ ਕੀਤਾ ਗਿਆ ਤੇ ਭੰਡਾਰਾ ਲੈ ਕੇ ਵੀ ਗਏ, ਪਰ ਬਹੁਤ ਦੁਖੀ ਹੋ ਕੇ ਉਹ ਆਪਣੇ ਸਾਰੇ ਟਰੱਕ ਵਾਪਸ ਲੈ ਕੇ ਆਏ ਜਦੋਂ ਉਹਨਾਂ ਦੇ ਨਾਲ ਅਸਹਿਯੋਗ ਤੇ ਪਰੇਸ਼ਾਨ ਕਰਨ ਦਾ ਰਵੱਈਆ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਨੇ ਅਪਣਾਇਆ। ਬਹੁਤ ਤੰਗ ਕੀਤਾ, ਇੰਨਾ ਦੁਖੀ ਕੀਤਾ, ਇੰਨਾ ਤੰਗ ਕੀਤਾ ਕਿ ਉਹ ਇਹ ਪਰੇਸ਼ਾਨ ਹੋ ਕੇ ਵਾਪਸ ਹੀ ਆ ਗਏ ਵੀ ਇਹੋ ਜਿਹੀ ਸੇਵਾ, ਇੰਨਾ ਜਲੀਲ ਹੋ ਕੇ, ਇੰਨਾ ਅਪਮਾਨਿਤ ਹੋ ਕੇ ਸੇਵਾ ਕਰਨ ਦਾ ਕੋਈ ਲਾਭ ਨਹੀਂ, ਸੇਵਾ ਕਰਨ ਦੀ ਸੁਵਿਧਾ ਵੀ ਨਹੀਂ ਦੇ ਰਹੇ ਸੀ।
ਕੀ ਲੱਗਦਾ ਵੀ ਅ, ਉੱਥੇ ਰਾਜਨੀਤੀ ਚੱਲਦੀ ਪਈ ਹੈ ਕਿ ਜਿਹੜੇ ਉਹਨਾਂ ਦੇ ਪ੍ਰਿਯ ਨੇ ਉਹਨਾਂ ਨੂੰ ਅਨੁਮਤੀ ਦੇ ਦਿੱਤੀ ਜਾਂਦੀ ਹੈ ਤੇ ਜਿਹੜੇ ਅ, ਉਹਨਾਂ ਦੀ ਯਾਨੀ ਕਿ ਅ, ਕਹਿ ਲਓ ਪੈੜ ਨਹੀਂ ਨੱਪਦੇ ਤਾਂ ਉਹਨਾਂ ਨੂੰ ਅ, ਅਨੁਮਤੀ ਨਹੀਂ ਦਿੱਤੀ ਜਾਂਦੀ?
ਇੱਦਾਂ ਹੀ ਹੋ ਰਿਹਾ। ਜਿਹੜੇ ਉਹਨਾਂ ਦੀ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਦੀ ਚਾਪਲੂਸੀ ਕਰਦੇ ਹੈ, ਜਿਹੜੇ ਉਹਨਾਂ ਦੇ ਮਨ ਮਰਜ਼ੀਆਂ ਨੂੰ ਪੁਗਾਉਂਦੇ ਹੈ, ਉਹ ਭੰਡਾਰਿਆਂ ਨੂੰ ਜਾਂ ਉਹ ਪ੍ਰਧਾਨਾਂ ਨੂੰ ਉਹਨਾਂ ਦੇ ਕਹਿਣ ਤੇ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ।
shri amarnath yatra ਜਿਸ ਦੇ ਵਿੱਚ ਜਿਹੜੇ ਸ਼ਰਧਾਲੂ ਆ ਉਹਨਾਂ ਦੀ ਕਾਫੀ ਆਸਥਾ ਜੁੜੀ ਹੁੰਦੀ ਹੈ ਤੇ ਅ, ਜੇਕਰ ਗੱਲ ਕਰੀਏ ਸੇਵਾਦਾਰਾਂ ਦੀ ਤਾਂ ਉਹਨਾਂ ਦੀ ਵੀ ਅ, ਓਨੀ ਹੀ ਆਸਥਾ ਜੁੜੀ ਹੁੰਦੀ ਹੈ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਤਾਂ ਹਰ ਸਾਲ ਜਿਸ ਤਰੀਕੇ ਨਾਲ ਤੁਸੀਂ ਵੀਡੀਓਜ਼ ਵੀ ਦੇਖਦੇ ਹੋਵੋਗੇ ਵੀ ਅ, ਵੰਨ ਸਵੰਨੇ ਉੱਥੇ ਲੰਗਰ ਲੱਗਦੇ ਨੇ, ਜਿਹੜੇ ਭੋਲੇ ਦੇ ਭਗਤ ਉੱਥੇ ਜਾਂਦੇ ਨੇ ਉਹਨਾਂ ਦੀ ਅ, ਸੇਵਾ ਕੀਤੀ ਜਾਂਦੀ ਹੈ। ਪਰ ਅ, ਦੋ ਹਜ਼ਾਰ ਪੱਚੀ ਦੇ ਵਿੱਚ ਕੁਝ ਇਸ ਤਰੀਕੇ ਦਾ ਹੋਇਆ ਵੀ ਪਰਮਿਸ਼ਨਸ ਜਿਹੜੀਆਂ ਨੇ ਅ, ਭੰਡਾਰਿਆਂ ਨੂੰ ਨਹੀਂ ਮਿਲੀਆਂ ਤੇ ਜਿੱਥੇ ਅ, ਭੋਲੇ ਭੰਡਾਰੀ ਚੈਰੀਟੇਬਲ ਟਰਸਟ ਲੁਧਿਆਣਾ ਨੂੰ ਅ, ਹਾਈ ਕੋਰਟ ਦਾ ਜਿਹੜਾ ਕਿ ਦਰਵਾਜ਼ਾ ਖਟਖਟਾਉਣਾ ਪਿਆ ਤੇ ਉੱਥੋਂ ਜਿਹੜੀ ਕੀ ਹੈ ਪਰਮਿਸ਼ਨ ਲੈ ਕੇ ਆਉਣੀ ਪਈ। ਗੱਲਬਾਤ ਕਰਦੇ ਸਾਡੇ ਨਾਲ ਅ, ਰਾਜਨ ਗੁਪਤਾ ਜੀ ਮੌਜੂਦ ਨੇ। ਅ, ਜੈ ਸ਼ੰਕਰ ਸਰ।
jai bholenath ਜੀ ਕੀ। City Headlines ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ jai bholenath, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਜੈ ਭੋਲੇ ਭੰਡਾਰੀ।
ਅ, ਜੇਕਰ ਗੱਲ ਕਰੀਏ ਤੁਹਾਡੇ ਭੰਡਾਰੇ ਦੀ ਤਾਂ ਪਿੱਛੇ ਅਠਾਈ ਸਾਲਾਂ ਜਿਹੜਾ ਕਿ ਲਗਾਤਾਰ ਚੱਲਦਾ ਆ ਰਿਹਾ ਸੀਗਾ, ਪਰ ਅ, ਇਸ ਵਾਰ ਜਿਹੜੀ ਕੀ ਹੈ ਪਰਮਿਸ਼ਨ ਹੀ ਨਹੀਂ ਮਿਲੀ।
ਦੇਖੋ, ਇਹਦਾ ਜਵਾਬ ਤਾਂ ਸ਼ਰਾਈਨ ਬੋਰਡ ਤੋਂ ਵੀ ਪੁੱਛਿਆ ਗਿਆ ਸੀ, ਹਾਈ ਕੋਰਟ ਨੇ ਵੀ ਪੁੱਛਿਆ ਸੀ।
ਹੂੰ।
ਅਸੀਂ ਵੀ ਬੜੀਆਂ ਚਿੱਠੀਆਂ ਲਿਖੀਆਂ ਜਦੋਂ ਸਾਨੂੰ ਇੱਕ ਐਕਸਪ੍ਰੈਸ਼ਨ ਆਫ ਇੰਟਰਸਟ ਜਾਂ ਜਿਹਨੂੰ ਆਪਾਂ ਕਹਿੰਦੇ ਸੱਦਾ ਪੱਤਰ ਇੱਕ ਭੇਜਦਾ ਸ਼ਰਾਈਨ ਬੋਰਡ, ਜਿਹੜਾ ਜਨਵਰੀ ਦੇ ਵਿੱਚ ਭੇਜਿਆ ਗਿਆ ਸੀ ਸਾਰੀਆਂ ਸੰਸਥਾਵਾਂ ਨੂੰ, ਪਰ ਸਾਡੀ ਸੰਸਥਾ ਨੂੰ ਉਹ ਪੱਤਰ ਨਹੀਂ ਸੀ ਪ੍ਰਾਪਤ ਹੋਇਆ। ਫਿਰ ਅਸੀਂ ਬੜੀਆਂ ਚਿੱਠੀਆਂ ਲਿਖੀਆਂ, ਅਸੀਂ ਸ਼ਰਾਈਨ ਬੋਰਡ ਦੇ ਦਫ਼ਤਰ ਵੀ ਗਏ, ਦੋ ਵਾਰੀ ਮੈਂ ਖੁਦ ਗਿਆ, ਮੇਰੇ ਨਾਲ ਮੇਰੇ ਸਾਥੀ ਗਏ, ਸੈਬਲੋ ਦਾ ਸ਼ਿਸ਼ਟ ਮੰਡਲ ਵੀ ਗਿਆ, ਭੋਲੇ ਭੰਡਾਰੀ ਦਾ ਸ਼ਿਸ਼ਟ ਮੰਡਲ ਵੀ ਗਿਆ, ਲੇਕਿਨ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਅਸੀਂ ਜਿੱਥੇ ਵੀ ਆਪਣਾ ਸੰਪਰਕ ਕਰ ਸਕਦੇ ਸੀਗੇ, ਜਿਹੜੀਆਂ ਵੀ ਪਾਵਰ ਦੇ ਵਿੱਚ ਜਿਹੜੇ ਲੋਕ ਨੇ, ਚਾਹੇ ਉਹ ਭਾਜਪਾ ਦੀ ਕੋਈ ਉੱਘੇ ਵੱਡੇ ਲੀਡਰ ਹੋਣ, ਚਾਹੇ ਆਰ ਐਸ ਐਸ ਦੇ ਬੜੇ ਲੀਡਰ ਹੋਣ, ਅਸੀਂ ਸਾਰਿਆਂ ਨੂੰ ਸੰਪਰਕ ਕਰਕੇ ਆਪਣੀ ਸਮੱਸਿਆ ਦੱਸੀ ਕਿ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਔਰ ਕੋਈ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ, ਸਾਡੇ ਤੇ ਕੋਈ ਇਲਜ਼ਾਮ ਵੀ ਨਹੀਂ ਹੈ, ਦੋਸ਼ ਵੀ ਨਹੀਂ ਹੈ, ਬਿਨਾਂ ਦੋਸ਼ ਦੇ ਹੀ ਸਾਨੂੰ ਸਜ਼ਾ ਦਿੱਤੀ ਜਾ ਰਹੀ ਹੈ। ਅਸੀਂ ਅਠਾਈ ਸਾਲਾਂ ਤੋਂ ਭੰਡਾਰਾ ਲਗਾ ਰਹੇ ਹਾਂ, ਅਸੀਂ ਯਾਤਰੀਆਂ ਦੀ ਉੱਥੇ ਸੇਵਾ ਕਰਦੇ ਹਾਂ। ਪੰਚਤਰਨੀ ਦੇ ਵਿੱਚ ਮੈਨੂੰ ਇਹ ਕਹਿੰਦੇ ਹੋਏ ਗਰਵ ਮਹਿਸੂਸ ਹੁੰਦਾ ਹੈ ਕਿ ਇੱਕੋ ਭੰਡਾਰਾ ਹੈ ਜਿਹੜਾ ਸਾਰੇ ਸਾਧੂ ਸੰਤਾਂ ਮਹਾਤਮਾ ਨੂੰ ਆਸ਼ਰੇ ਦਿੰਦਾ, ਰਾਤਰੀ ਵਿਸ਼ਰਾਮ ਦਿੰਦਾ ਤੇ ਭੋਜਨ ਦਿੰਦਾ, ਬਾਕੀ ਦੇ ਯਾਤਰੀਆਂ ਤੋਂ ਇਲਾਵਾ। ਭੰਡਾਰੇ ਸਾਰੇ ਲਗਾਉਂਦੇ ਨੇ, ਪਰ ਸਾਧੂਆਂ ਦੀ ਸੇਵਾ ਬਹੁਤ ਘੱਟ ਭੰਡਾਰੇ ਕਰਦੇ ਹੈ। ਅਸੀਂ ਆਪਣਾ ਮੇਨ ਮੁੱਖ ਏਜੰਡਾ ਜਿਹੜਾ ਉਹ ਯਾਤਰੀਆਂ ਦੀ, ਸਾਧੂਆਂ ਦੀ, ਬਾਬਿਆਂ ਦੀ, ਭਗਤਾਂ ਦੀ ਸੇਵਾ ਅਸੀਂ ਜ਼ਿਆਦਾ ਕਰਦੇ ਕਰਦੇ ਸਾਰਿਆਂ ਦੀ ਹੈ, ਪਰ ਉਹਨਾਂ ਨੂੰ ਜਿਨ੍ਹਾਂ ਨੂੰ ਕੋਈ ਨਹੀਂ ਦੇਖਦਾ ਅਸੀਂ ਉਹਨਾਂ ਨੂੰ ਪ੍ਰਮੁੱਖਤਾ ਦੇ ਨਾਲ ਦੇਖਦੇ ਹਾਂ, ਕਿਉਂਕਿ ਸਾਡੀ ਸੰਸਥਾ ਦੇ ਮੈਂਬਰਾਂ ਦਾ ਇਹ ਮੰਨਣਾ ਹੈ ਕਿ ਇਹ ਯਾਤਰਾ ਸ਼ੁਰੂ ਕਰਨ ਵਾਲੇ ਸਾਧੂ ਬਾਬਾ, ਸੰਤ ਬਾਬੇ ਹੀ ਹੈਗੇ ਜਿਨ੍ਹਾਂ ਨੇ ਯਾਤਰਾ ਸ਼ੁਰੂ ਕੀਤੀ ਸੀ।
ਤਾਂ ਸਰ, ਇਸ ਵਾਰ ਜੇਕਰ ਗੱਲ ਕਰੀਏ ਕਿੰਨੇ ਕੁ ਜਿਹੜੇ ਭੰਡਾਰ ਨੇ ਉਹਨਾਂ ਨੂੰ ਪਰਮਿਸ਼ਨ ਇਸ ਵਾਰ ਨਹੀਂ ਆਈ, ਪਰ ਜਿਨ੍ਹਾਂ ਨੂੰ ਹਾਈ ਕੋਰਟ ਜਾ ਕੇ ਆਸਰਾ ਲੈਣਾ ਪਿਆ ਉਹਨਾਂ ਦਾ?
ਤਕਰੀਬਨ ਪਹਿਲਾਂ ਸਾਨੂੰ ਸੱਤ ਭੰਡਾਰਿਆਂ ਦਾ ਪਤਾ ਚੱਲਿਆ ਸੀ ਕਿ ਸੱਤ ਭੰਡਾਰਿਆਂ ਨੂੰ ਪਰਮਿਸ਼ਨ ਨਹੀਂ ਮਿਲੀ। ਵੈਸੇ ਸ਼ੁਰੂ ਦੇ ਵਿੱਚ ਆਵਾਜ਼ ਆਈ ਸੀਗੀ ਕਿ ਚੌਵੀ ਭੰਡਾਰਿਆਂ ਨੂੰ ਆਫਰ ਲੈਟਰ ਜਨਵਰੀ 'ਚ ਨਹੀਂ ਜਾਰੀ ਹੋਇਆ ਸੀਗਾ, ਲਗਭਗ ਚੌਵੀ ਨੂੰ। ਲੇਕਿਨ ਬਾਅਦ ਦੇ ਵਿੱਚ ਕੁਛ ਭੰਡਾਰੇ ਵਾਲਿਆਂ ਨੇ, ਮੈਂ ਜ਼ਿਆਦਾ ਟਿੱਪਣੀ ਤਾਂ ਨਹੀਂ ਕਰ ਸਕਦਾ, ਉੱਥੇ ਜਾ ਗਏ, ਮਿਲੇ ਜੁਲੇ, ਕੀ ਕੀਤਾ ਕੀ ਨਹੀਂ ਕੀਤਾ, ਕਿਹਨੇ ਕਰਾਇਆ, ਉਹ ਸੋਲਾਂ ਸਤਾਰਾਂ ਭੰਡਾਰਿਆਂ ਨੂੰ ਪੱਤਰ ਉਹ ਜਾਰੀ ਹੋ ਗਿਆ ਤੇ ਬਾਅਦ ਦੇ ਵਿੱਚ ਪਰਮਿਸ਼ਨ ਵੀ ਮਿਲ ਗਈ। ਪਰ ਜਦੋਂ ਅਸੀਂ ਉੱਚ ਨਿਆਂਇਆਲਿਆ ਨੇ ਸ਼ਰਾਈਨ ਬੋਰਡ ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਕਿਹਾ ਅਸੀਂ ਨਵੀਆਂ ਪਰਮਿਸ਼ਨਾਂ ਦਿੱਤੀਆਂ ਹੀ ਨਹੀਂ, ਅਸੀਂ ਤਾਂ ਯਾਤਰਾ ਦੀ ਸਾਨੂੰ ਅਨੁਮਾਨ ਘੱਟ ਸੀਗਾ, ਇਸ ਕਰਕੇ ਅਸੀਂ ਭੰਡਾਰਿਆਂ ਦੀ ਗਿਣਤੀ ਘਟਾਈ ਹੈ। ਤੇ ਜਦੋਂ ਨਿਆਇਧੀਸ਼ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਐਫੀਡੈਵਿਟ ਦੇ ਉੱਤੇ ਲਿਖ ਕੇ ਦਿਓ ਵੀ ਤੁਸੀਂ ਕਿੰਨੇ ਭੰਡਾਰਿਆਂ ਨੂੰ ਚੌਵੀ 'ਚ ਦਿੱਤੀ ਸੀ ਤੇ ਕਿੰਨੇ ਭੰਡਾਰਿਆਂ ਨੂੰ ਦੋ ਹਜ਼ਾਰ ਪੱਚੀ 'ਚ ਦਿੱਤੀ ਹੈ, ਕਿੰਨਿਆਂ ਦੀ ਕੱਟੀ ਹੈ ਤੇ ਕਿੰਨਿਆਂ ਨੂੰ ਨਵੀਂ ਦਿੱਤੀ ਹੈ, ਤਾਂ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਆਪਣੇ ਹਲਫਨਾਮੇ 'ਚ ਦੱਸਿਆ ਕਿ ਪਿਛਲੇ ਸਾਲ ਇੱਕ ਸੌ ਬਾਈ ਨੂੰ ਦਿੱਤੀ ਸੀ ਦੋ ਹਜ਼ਾਰ ਚੌਵੀ 'ਚ, ਉਹਦੇ ਚੋਂ ਨੌ ਨੂੰ ਕੱਟੀ ਹੈ, ਇੱਕ ਸੌ ਤੇਰਾਂ ਨੂੰ ਪੁਰਾਣਿਆਂ ਨੂੰ ਦਿੱਤੀ ਹੈ ਤੇ ਨੌ ਨਵਿਆਂ ਨੂੰ ਵੀ ਦਿੱਤੀ। ਤਾਂ ਉਹ ਵੀ ਜੱਜ ਸਾਹਿਬ ਨੇ ਸੰਗਿਆਨ ਲਿਆ ਇਸ ਗੱਲ ਦਾ ਵੀ ਕਿ ਤੁਸੀਂ ਅਦਾਲਤ ਦੇ ਵਿੱਚ ਝੂਠ ਬੋਲਿਆ।
ਸਰ, ਜਿਵੇਂ ਗੱਲ ਕਰੀਏ ਤੁਹਾਡੇ ਭੰਡਾਰੇ ਦਾ ਪਿਛਲੇ ਅਠਾਈ ਸਾਲਾਂ ਤੋਂ ਚੱਲਦਾ ਆ ਰਿਹਾ ਤੇ ਲੁਧਿਆਣੇ ਦੇ ਵਿੱਚ ਇੱਕ ਹੋਰ ਵੀ ਜਿਹੜਾ ਜੱਥਾ ਹੈ ਉਹ ਜਾਂਦਾ, ਉੱਥੇ ਸੇਵਾ ਕਰਦਾ, ਭੰਡਾਰਾ ਲਗਾਉਂਦਾ, ਪਰ ਉਹਨਾਂ ਦਾ ਭੰਡਾਰਾ ਤਾਂ ਉਸੇ ਤਰੀਕੇ ਨਾਲ ਲੱਗਿਆ, ਤੁਹਾਡਾ ਇਸ ਵਾਰ ਇਹ ਕੀ ਲੱਗਦਾ ਵੀ?
ਮੈਂ ਮੈਂ ਦੱਸਦਾ ਜੀ, ਲੁਧਿਆਣੇ ਤੋਂ ਕੁੱਲ ਚਾਰ ਜਾਂ ਪੰਜ ਭੰਡਾਰੇ ਨੇ।
ਹਾਂਜੀ।
ਇੱਕ ਭੰਡਾਰਾ ਹੋਰ ਹੈ ਲੁਧਿਆਣੇ ਦਾ, ਜਿਹੜਾ ਕਿ ਸਾਡੀ ਸੈਬਲੋ ਦੇ ਪਦਾਧਿਕਾਰੀ ਹੈਗੇ, ਉਹਨਾਂ ਨੂੰ ਵੀ ਪਰਮਿਸ਼ਨ ਨਹੀਂ ਮਿਲੀ।
ਹੂੰ।
ਲੁਧਿਆਣੇ ਦੀ ਗੱਲ ਕਰੀਏ ਤੇ ਬਾਕੀ ਜਿਹੜੇ ਦੋ ਤਿੰਨ ਭੰਡਾਰੇ ਹੈਗੇ ਉਹਨਾਂ ਨੂੰ ਮਿਲੀ ਹੈਗੀ ਹੈ। ਤੇ ਇਸੇ ਤਰ੍ਹਾਂ ਸਾਡਾ ਇੱਕ ਹੋਰ ਸੈਬਲੋ ਦਾ ਪਦਾਧਿਕਾਰੀ ਹੈ, ਜੈਪੁਰ ਦਾ ਭੰਡਾਰਾ, ਉਹਨਾਂ ਦੇ ਚੇਅਰਮੈਨ ਹੈ ਪੰਕਜ ਸੋਨੀ ਜੀ, ਉਹਨਾਂ ਦੇ ਭੰਡਾਰੇ ਨੂੰ ਵੀ ਬੜਾ ਖੱਜਲ ਖੁਆਰ ਕੀਤਾ ਗਿਆ ਤੇ ਉਹ ਭੰਡਾਰਾ ਲੈ ਕੇ ਵੀ ਗਏ, ਪਰ ਬਹੁਤ ਦੁਖੀ ਹੋ ਕੇ ਉਹ ਆਪਣੇ ਸਾਰੇ ਟਰੱਕ ਵਾਪਸ ਲੈ ਕੇ ਆਏ ਜਦੋਂ ਉਹਨਾਂ ਦੇ ਨਾਲ ਅਸਹਿਯੋਗ ਤੇ ਪਰੇਸ਼ਾਨ ਕਰਨ ਦਾ ਰਵੱਈਆ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਨੇ ਅਪਣਾਇਆ। ਬਹੁਤ ਤੰਗ ਕੀਤਾ, ਇੰਨਾ ਦੁਖੀ ਕੀਤਾ, ਇੰਨਾ ਤੰਗ ਕੀਤਾ ਕਿ ਉਹ ਇਹ ਪਰੇਸ਼ਾਨ ਹੋ ਕੇ ਵਾਪਸ ਹੀ ਆ ਗਏ ਵੀ ਇਹੋ ਜਿਹੀ ਸੇਵਾ, ਇੰਨਾ ਜਲੀਲ ਹੋ ਕੇ, ਇੰਨਾ ਅਪਮਾਨਿਤ ਹੋ ਕੇ ਸੇਵਾ ਕਰਨ ਦਾ ਕੋਈ ਲਾਭ ਨਹੀਂ, ਸੇਵਾ ਕਰਨ ਦੀ ਸੁਵਿਧਾ ਵੀ ਨਹੀਂ ਦੇ ਰਹੇ ਸੀਗੇ।
ਸਰ, ਜੇਕਰ ਗੱਲ ਕਰੀਏ ਆਸਥਾ ਦੀ ਤਾਂ ਆਸਥਾ ਬਹੁਤ ਜ਼ਿਆਦਾ ਜੁੜੀ ਹੋਈ ਹੈ ਸ਼ਰਧਾਲੂਆਂ ਦੀ। ਅਮਰਨਾਥ ਜਾਣ ਦੀ ਜਿਹੜੀ ਯਾਤਰਾ ਉੱਥੇ ਹੁੰਦੀ ਹੈ ਨਾ, ਉਨੀ ਹੀ ਆਸਥਾ ਜਿਹੜੇ ਉੱਥੇ ਸੇਵਾ ਕਰਦੇ ਨੇ, ਜਿੰਨੇ ਸੇਵਾਦਾਰ ਹੈ, ਜਿੰਨੇ ਭੰਡਾਰੇ ਲੱਗਦੇ ਨੇ ਤਾਂ ਉਹ ਹੈ। ਤੇ ਕੀ ਲੱਗਦਾ ਵੀ ਉੱਥੇ ਰਾਜਨੀਤੀ ਚੱਲਦੀ ਪਈ ਹੈ ਕਿ ਜਿਹੜੇ ਉਹਨਾਂ ਦੇ ਪ੍ਰਿਯ ਨੇ ਉਹਨਾਂ ਨੂੰ ਅਨੁਮਤੀ ਦੇ ਦਿੱਤੀ ਜਾਂਦੀ ਹੈ ਤੇ ਜਿਹੜੇ ਉਹਨਾਂ ਦੀ ਯਾਨੀ ਕਿ ਕਹਿ ਲਓ ਪੈੜ ਨਹੀਂ ਨੱਪਦੇ ਤਾਂ ਉਹਨਾਂ ਨੂੰ ਅਨੁਮਤੀ ਨਹੀਂ ਦਿੱਤੀ ਜਾਂਦੀ?
ਬਿਲਕੁਲ ਤੁਸੀਂ ਸਹੀ ਸਵਾਲ ਔਰ ਬੜਾ ਮਹੱਤਵਪੂਰਨ ਪ੍ਰਸ਼ਨ ਉਠਾਇਆ। ਇੱਦਾਂ ਹੀ ਹੋ ਰਿਹਾ, ਜਿਹੜੇ ਉਹਨਾਂ ਦੀ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਦੀ ਚਾਪਲੂਸੀ ਕਰਦੇ ਹੈ, ਜਿਹੜੇ ਉਹਨਾਂ ਦੇ ਮਨ ਮਰਜ਼ੀਆਂ ਨੂੰ ਪੁਗਾਉਂਦੇ ਹੈ, ਉਹ ਭੰਡਾਰਿਆਂ ਨੂੰ ਜਾਂ ਉਹ ਪ੍ਰਧਾਨਾਂ ਨੂੰ ਉਹਨਾਂ ਦੇ ਕਹਿਣ ਤੇ ਪਰਮਿਸ਼ਨਾਂ ਦਿੱਤੀਆਂ ਜਾਂਦੀਆਂ। ਜਿਹੜੀ ਮੈਂ ਇਹਦੇ ਵਿੱਚ ਇੱਕ ਗੱਲ ਜੋੜਨੀ ਚਾਹੁੰਦਾ ਕਿ ਭੋਲੇ ਭੰਡਾਰੀ ਚੈਰੀਟੇਬਲ ਤੋਂ ਇਲਾਵਾ, ਮੈਨੂੰ ਉਹਦੀ ਸੇਵਾ ਤੋਂ ਇਲਾਵਾ ਸ਼੍ਰੀ ਅਮਰਨਾਥ ਬਰਫਾਨੀ ਲੰਗਰ ਆਰਗੇਨਾਈਜੇਸ਼ਨ ਦੇ ਅਧਿਅਕਸ਼ ਦੀ ਸੇਵਾ ਵੀ ਮਿਲੀ ਹੋਈ ਹੈ, ਮੁੱਖ ਸੇਵਾਦਾਰ ਦੀ। ਉਹ ਆਲ ਇੰਡੀਆ ਦੇ ਭੰਡਾਰਿਆਂ ਦੀ ਇੱਕ ਐਸੋਸੀਏਸ਼ਨ ਹੈ, ਜਿਹੜੀ ਕਿ ਇਸ ਭੰਡਾਰਿਆਂ ਨੂੰ ਆਉਣ ਵਾਲੀਆਂ ਪਰੇਸ਼ਾਨੀਆਂ ਔਰ ਯਾਤਰੀਆਂ ਨੂੰ ਆਉਣ ਵਾਲੀ ਪਰੇਸ਼ਾਨੀਆਂ ਨੂੰ ਸ਼ਰਾਈਨ ਬੋਰਡ ਦੇ ਅੱਗੇ ਰੱਖਦਾ ਆ ਰਿਹਾ ਦੋ ਹਜ਼ਾਰ ਪੰਜ ਤੋਂ।
ਸ਼ਰਾਈਨ ਬੋਰਡ ਨੂੰ ਸੈਬਲੋ ਦੀ ਵੱਧਦੀ ਤਾਕਤ ਤੋਂ ਅਧਿਕਾਰੀਆਂ ਨੂੰ ਕਾਫੀ ਤਕਲੀਫ ਸੀਗੀ, ਤਾਂ ਇਸ ਕਰਕੇ ਉਹਨਾਂ ਨੇ ਅੰਗਰੇਜ਼ਾਂ ਦੀ ਨੀਤੀ ਫਾੜੋ ਤੇ ਰਾਜ ਕਰੋ ਦੇ ਦਾ ਅਮਲ ਕਰਦੇ ਹੋਏ ਉਹਨਾਂ ਨੇ ਇੱਕ ਦੂਸਰੀ ਸੰਸਥਾ, ਦੂਸਰੀ ਐਸੋਸੀਏਸ਼ਨ ਬਣਾਤੀ ਤੇ ਉਹਨੂੰ ਕਿਉਂਕਿ ਉਹ ਪਿੱਠ ਲੱਗੂ ਐਸੋਸੀਏਸ਼ਨ ਹੈ, ਉਹਦੇ ਪਦਾਧਿਕਾਰੀ ਵੀ ਪਿੱਠ ਲੱਗੂ ਹੈ, ਤਾਂ ਉਹਨਾਂ ਨੂੰ ਉਹਨਾਂ ਨੇ ਉੱਪਰ ਚੱਕਣਾ ਸ਼ੁਰੂ ਕਰਤਾ ਤੇ ਸਾਡੀ ਐਸੋਸੀਏਸ਼ਨ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰਤਾ, ਇਗਨੋਰ ਕਰਨਾ ਸ਼ੁਰੂ ਕਰਤਾ ਤੇ ਸਾਡੇ ਅਗੇਂਸਟ ਤੇ ਉਹਨਾਂ ਦੇ ਹੱਕ 'ਚ ਫੈਸਲੇ ਲੈਣੇ ਸ਼ੁਰੂ ਕਰਤੇ। ਇਸ ਕਰਕੇ ਇਹ ਸਾਰਾ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਿ ਸੈਬਲੋ ਨੂੰ ਹੀ ਖਤਮ ਕਰਨ ਵਾਸਤੇ ਉਹਨਾਂ ਦੇ ਪਦਾਧਿਕਾਰੀਆਂ ਦੀਆਂ ਪਰਮਿਸ਼ਨਾਂ ਹੀ ਕੈਂਸਲ ਕਰ ਦਿਓ, ਉਹਨਾਂ ਨੂੰ ਦਿਓ ਨਾ, ਕੈਂਸਲ ਵੀ ਨਹੀਂ ਕੀਤੀਆਂ, ਪਰਮਿਸ਼ਨਾਂ ਨਾ ਦਿਓ, ਨਾ ਰਹੇਗਾ ਬਾਂਸ ਨਾ ਵਜੇਗੀ ਬਾਂਸਰੀ। ਪਰ ਸਾਨੂੰ ਬੜੀ ਤਕਲੀਫ ਸੀਗੀ, ਅਸੀਂ ਉੱਚ ਨਿਆਇਆਲਿਆ 'ਚ ਗਏ ਜੰਮੂ ਕਸ਼ਮੀਰ ਦੇ, ਤੇ ਜਿਹੜਾ ਸਾਡੇ ਨਾਲ ਨਾ ਇਨਸਾਫੀ ਕੀਤੀ ਗਈ ਸੀ, ਵਿਤਕਰਾ ਕੀਤਾ ਗਿਆ ਸੀਗਾ ਬਿਨਾਂ ਕਿਸੇ ਕਾਰਨ ਦੇ, ਭੇਦਭਾਵ ਨੀ ਪੂਰਨ ਨੀਤੀ ਅਪਣਾ ਕੇ, ਆਪਣੀ ਮਨਮਰਜ਼ੀ ਦੀਆਂ ਨੀਤੀਆਂ ਅਪਣਾ ਕੇ ਸ਼ਰਾਈਨ ਬੋਰਡ ਦੇ ਅਧਿਕਾਰੀਆਂ ਨੇ ਜਿਹੜੀ ਸਾਡੀ ਪਰਮਿਸ਼ਨ ਰੋਕੀ ਸੀ, ਉਹਦੇ ਕੋਰਟ ਨੇ ਸੰਗਿਆਨ ਲੈਂਦੇ ਹੋਏ ਬੜੇ ਕਲੀਅਰ ਕੱਟ ਆਰਡਰ ਦਿੱਤੇ ਨੇ ਕਿ ਸਾਡੀ ਪਰਮਿਸ਼ਨ ਬਿਨਾਂ ਕਿਸੇ ਕਾਰਨ ਦੇ, ਭੇਦਭਾਵ ਪੂਰਨ ਤਰੀਕੇ ਨਾਲ ਤੇ ਮਨਮਰਜ਼ੀ ਦੇ ਨਾਲ ਰੋਕੀ ਗਈ ਹੈ ਔਰ ਇਹ ਸਾਨੂੰ ਸੇਵਾ ਕਰਨ ਤੋਂ, ਭੋਲੇ ਦੇ ਭਗਤਾਂ ਦੀ ਸੇਵਾ ਕਰਨ ਤੋਂ ਰੋਕਿਆ ਗਿਆ। ਇਹ ਧਰਮ ਦੀ ਸੇਵਾ, ਭੋਲੇ ਦੀ ਸੇਵਾ, ਸਾਡਾ ਇਹ ਆਰਟੀਕਲ ਚੌਦਾਂ ਔਰ ਪੱਚੀ ਦੇ ਵਿੱਚ ਸਾਡਾ ਫੰਡਾਮੈਂਟਲ ਰਾਈਟ ਹੈਗਾ, ਸਿਧਾਂਤਿਕ ਅਧਿਕਾਰ ਹੈਗਾ ਤੇ ਇਹ ਨਿਆਇਆਲਿਆ ਨੇ ਬੜਾ ਸਪਸ਼ਟ ਤੌਰ ਤੇ ਕਲੀਅਰ ਕੀਤਾ ਔਰ ਨਿਰਦੇਸ਼ ਦਿੱਤੇ ਹੈ ਕਿ ਸੱਤ ਦਿਨਾਂ ਦੇ ਅੰਦਰ ਅੰਦਰ ਸਾਨੂੰ ਪਰਮਿਸ਼ਨ ਜਾਰੀ ਕਰੇ ਸ਼ਰਾਈਨ ਬੋਰਡ ਪੰਚਤਰਨੀ ਦੇ ਲਈ। ਔਰ ਇਹ ਮਸਲਾ ਨਹੀਂ ਹੋਏਗਾ, ਮੈਟਰ ਨਹੀਂ ਹੋਏਗਾ ਕਿ ਕਿੰਨੇ ਦਿਨ ਰਹਿ ਗਏ ਬਕਾਇਆ, ਇਹ ਨਹੀਂ ਦੇਖਣਾ, ਤੇ ਜਿੰਨੇ ਵੀ ਦਿਨ ਰਹਿੰਦੇ ਉਨੇ ਦਿਨ ਇਹ ਸੇਵਾ ਕਰਾਂਗੇ ਅਸੀਂ। ਔਰ ਅਸੀਂ ਉਹ ਸੇਵਾ ਕਰਨ ਲਈ ਬਿਲਕੁਲ ਪੂਰੀ ਤਰ੍ਹਾਂ ਦੇ ਨਾਲ ਸਾਡੀ ਟੀਮ, ਸਾਡੇ ਮੇਰੇ ਸਾਰੇ ਸਾਥੀ, ਸਾਡੇ ਵਾਈਸ ਪ੍ਰੈਜ਼ੀਡੈਂਟ ਭਾਰਤ ਭੂਸ਼ਣ ਜੀ, ਜਨਰਲ ਸੈਕਟਰੀ ਪ੍ਰਵੀਨ ਗੋਇਲ ਜੀ, ਮੈਂ ਸਾਰਿਆਂ ਦਾ ਨਾਮ ਲਊਂਗਾ ਤਾਂ ਬਹੁਤ ਟਾਈਮ ਲੱਗੇ, ਸਾਰੀ ਟੀਮ, ਸਾਰੇ ਮੈਂਬਰ, ਸਾਡੇ ਸਾਰੇ ਸਾਥੀ ਤਤਪਰ ਹੈ, ਤਿਆਰ ਬੈਠੇ ਹੈ ਕਿ ਜਿੱਦਣ ਸਾਨੂੰ ਪਰਮਿਸ਼ਨ ਲੈਟਰ ਆ ਗਿਆ ਅਸੀਂ ਉੱਦਣ ਹੀ ਰਵਾਨਾ ਹੋ ਜਾਣਾ।
ਸਰ, ਜੇਕਰ ਗੱਲ ਕਰ ਰਹੇ ਹਾਂ ਆਪਾਂ ਸ਼ਰਾਈਨ ਬੋਰਡ ਦੀ, ਤਾਂ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਵੀ ਕਰਨੀ ਚਾਹੂੰਗਾ ਵੀ ਜਿਸ ਤਰੀਕੇ ਨਾਲ ਹੁਣ ਉੱਥੇ ਵੀ ਆਈ ਪੀ ਕਲਚਰ ਵੱਧਦਾ ਹੋਇਆ ਨਜ਼ਰ ਆ ਰਿਹਾ, ਗੱਡੀਆਂ ਜਿਹੜੀਆਂ ਨੇ ਉੱਪਰ ਗੁਫਾ ਤੱਕ ਪਹੁੰਚਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਾਂ ਕਹਿ ਲਓ ਸ਼ਰਾਈਨ ਬੋਰਡ ਗੁਫਾ ਦੇ ਬਾਹਰ ਵੱਡਾ ਸਾਰਾ ਗੇਟ ਲਗਾ ਦਿੰਦਾ ਕਿ ਤੁਸੀਂ ਇੱਥੋਂ ਹੀ ਦਰਸ਼ਨ ਕਰਨੇ, ਤਾਂ ਉਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਜਿੱਥੇ ਸਾਡੀ ਧਾਰਮਿਕ ਜਗ੍ਹਾ ਹੈ ਤਾਂ ਉਹਦੇ ਨਾਲ ਇਸ ਤਰੀਕੇ ਦੇ ਖਿਲਵਾੜ ਜਿਹੜੇ ਕਿ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਬਹੁਤ ਹੀ ਤੁਸੀਂ ਇਹ ਵੀ ਇੱਕ ਬੜਾ ਮਹੱਤਵਪੂਰਨ ਤੇ ਸਹੀ ਪ੍ਰਸ਼ਨ ਤੁਸੀਂ ਉਠਾਇਆ।
ਇਹ ਜੋ ਕੁਝ ਹੋ ਰਿਹਾ, ਜੋ ਗੱਡੀਆਂ ਉੱਥੇ ਗਈਆਂ, ਸੜਕਾਂ ਦਾ ਚੌੜੀਕਰਨ ਕੀਤਾ ਗਿਆ, ਅੱਜ ਉੱਥੇ ਕਾਰਾਂ, ਟਰੱਕ ਆਮ ਉੱਥੇ ਘੁੰਮਦੇ ਨੇ, ਜੇਸੀਬੀ ਮਸ਼ੀਨਾਂ ਉੱਥੇ ਚੱਲ ਰਹੀਆਂ ਨੇ। ਇਹਦਾ ਪਰ ਇਹਦਾ ਹੀ ਇੱਕ ਬਹੁਤ ਵੱਡਾ ਇਹ ਕਾਰਨ ਹੈ ਜਿਹੜਾ ਕਿ ਭੋਲੇ ਬਾਬਾ ਜੀ ਪਹਿਲੇ ਹਫਤੇ ਦੇ ਵਿੱਚ ਹੀ ਅਲੋਪ ਹੋ ਗਏ। ਜਿੰਨੇ ਯਾਤਰੀ ਬਾਅਦ ਚ ਜਾ ਰਹੇ ਉਹਨਾਂ ਨੂੰ ਦਰਸ਼ਨ ਨਹੀਂ ਹੋ ਰਹੇ। ਇਹ ਵਿਕਾਸ ਔਰ ਵਿਨਾਸ਼ ਦੇ ਵਿੱਚ ਬਹੁਤ ਛੋਟਾ ਜਿਹਾ ਅੰਤਰ ਹੈ। ਇਹ ਵਿਕਾਸ ਦੇ ਨਾਮ ਦੇ ਉੱਤੇ ਪ੍ਰਕਿਰਤੀ ਦਾ ਵਿਨਾਸ਼ ਕੀਤਾ ਜਾ ਰਿਹਾ। ਇਹ ਬਿਲਕੁਲ ਗਲਤ ਹੈ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਇਹ ਵੀਆਈਪੀ ਕਲਚਰ ਨੂੰ ਬੜਾਵਾ ਹੈ। ਜਿਹੜੇ ਇਹਨਾਂ ਦੇ ਚਹੇਤੇ ਹੈ ਉਹ ਉਹਨਾਂ ਗੱਡੀਆਂ ਦੇ ਵਿੱਚ ਬੈਠ ਕੇ ਜਾਂਦੇ ਹੈ, ਬਾਕੀ ਜਨਤਾ ਵਿਚਾਰੀ ਧੱਕੇ ਖਾਂਦੀ ਹੈ, ਮਿੱਟੀ ਫੱਕਦੀ ਜਾਂਦੀ ਹੈ। ਉਹ ਗੱਡੀਆਂ ਦੀ ਉਡਾਈ ਹੋਈ ਮਿੱਟੀ ਜਿਹੜੇ ਭਗਤ ਹੈ ਭੋਲੇ ਦੇ, ਉਹ ਉਹਨਾਂ ਨੂੰ ਚੱਕਣੀ ਪੈਂਦੀ ਹੈ। ਜਦੋਂ ਤੁਸੀਂ ਵੀਡੀਓ ਰੀਲ ਦੇਖੋ, ਜਦੋਂ ਵਾਪਸ ਆ ਰਹੇ ਹੈ ਜਾਂ ਜਾ ਰਹੇ ਤਾਂ ਪੂਰੇ ਮਿੱਟੀ ਦੇ ਨਾਲ ਇੱਦਾਂ ਹੁੰਦਾ, ਉਹਨਾਂ ਦੀ ਡਸਟ ਦੇ ਨਾਲ ਕੋਟਿੰਗ ਹੋ ਗਈ, ਜਿੱਦਾਂ ਪਾਊਡਰ ਕੋਟਿੰਗ ਹੁੰਦੀ ਹੈ ਉੱਦਾਂ ਮਿੱਟੀ ਦੇ ਨਾਲ ਕੋਟਿੰਗ ਹੋਈ ਹੁੰਦੀ ਹੈ। ਇੰਨਾ ਬੁਰਾ ਹਾਲ ਹੁੰਦਾ, ਅੱਖਾਂ, ਮੂੰਹ, ਨੱਕ ਸਭ ਜਗ੍ਹਾ ਤੇ ਮਿੱਟੀ ਮਿੱਟੀ, ਸਾਰੇ ਕੱਪੜੇ ਮਿੱਟੀ ਨਾਲ ਲਦਾਲਦ ਹੁੰਦੇ ਨੇ।
ਸਰ, ਇਸ ਦੇ ਵਿੱਚ ਹੀ ਗੱਲ ਮੈਂ ਥੋੜ੍ਹੀ ਜਿਹੀ ਅੱਗੇ ਵਧਾਊਂਗਾ ਵੀ ਜਦੋਂ ਪਹਿਲੀ ਮਹਾਂ ਆਰਤੀ ਉੱਥੇ ਹੁੰਦੀ ਹੈ ਤਾਂ ਜਿਹੜੇ ਬੰਦਿਆਂ ਦੇ ਨਾਮ ਉਸ ਲਿਸਟ ਦੇ ਵਿੱਚ ਹੁੰਦੇ ਤਾਂ ਉਸ ਤੋਂ ਇਲਾਵਾ ਵੀ ਕਈ ਲੋਕ ਉੱਥੇ ਮੌਜੂਦ ਹੁੰਦੇ ਨੇ ਜਿਹੜੇ ਉਸ ਆਰਤੀ ਦਾ ਹਿੱਸਾ ਬਣਦੇ ਨੇ, ਤਾਂ ਕੀ ਉਹ ਵੀ ਇਸੇ ਵੀਆਈਪੀ ਕਲਚਰ ਦਾ ਹਿੱਸਾ ਬਣਦਾ ਪਿਆ?
ਦੇਖੋ, ਉਹਦੇ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਤਾਂ ਨਹੀਂ ਹੈ, ਪਰ ਆਮ ਆਦਮੀ ਤਾਂ ਉੱਥੇ ਪਹੁੰਚ ਹੀ ਨਹੀਂ ਸਕਦਾ। ਪਹੁੰਚਦੇ ਤਾਂ ਉਹੀ ਹੈ ਜਿਹੜੇ ਚਾਟੂਕਾਰ ਹੈ, ਜਿਹੜੇ ਉਹਨਾਂ ਦੇ ਪਿਆਰੇ ਹੈ, ਆਪਣੇ ਹੈ, ਜਿਨ੍ਹਾਂ ਨੂੰ ਉਹਨਾਂ ਦਾ ਆਸ਼ੀਰਵਾਦ ਹੈ ਅਧਿਕਾਰੀਆਂ ਦਾ, ਪ੍ਰਸ਼ਾਸਨ ਦੇ ਅਧਿਕਾਰੀਆਂ ਦਾ, ਜਿਹੜੇ ਉੱਥੇ ਮੌਕੇ ਤੇ ਹਾਜ਼ਰ ਹੁੰਦੇ ਹੈ, ਜਿਨ੍ਹਾਂ ਤੇ ਜਿਨ੍ਹਾਂ ਨੂੰ ਉਹ ਲਿਜਾਣਾ ਚਾਹੁੰਦੇ ਉਹੀ ਪਹੁੰਚਦੇ ਹੈ। ਆਮ ਆਦਮੀ ਤੁਸੀਂ ਜਾ ਕੇ ਦੇਖੋ, ਤੁਹਾਨੂੰ ਉਹਦਾ ਕੈਮਰਾ ਲੈ ਜਾਓ, ਜਾਣ ਹੀ ਨਹੀਂ ਦੇਣਗੇ।
ਸਰ, ਤੁਹਾਡੀ ਕੀ ਰਾਏ ਹੈ ਵੀ ਕੀ ਲੱਗਦਾ ਵੀ ਜਿੱਦਾਂ ਹੁਣ ਤੁਸੀਂ ਹਾਈ ਕੋਰਟ ਦਾ ਆਸਰਾ ਲਿਆ ਤੇ ਉਹਨਾਂ ਨੂੰ ਫਟਕਾਰ ਵੀ ਹਾਈ ਕੋਰਟ ਨੇ ਲਗਾਈ ਹੈ ਸ਼ਰਾਈਨ ਬੋਰਡ ਨੂੰ, ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਕੁਛ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਣਗੇ ਕਿ ਇਸੇ ਤਰੀਕੇ ਨਾਲ ਜਿਹੜੀ ਜਿਹੜੇ ਲੋਕ ਚਾਪਲੂਸੀ ਕਰਦੇ ਨੇ ਉਹਨਾਂ ਨੂੰ ਹੀ ਪਹਿਲ ਜਿਹੜੀ ਦਿੱਤੀ ਜਾਏਗੀ?
ਦੇਖੋ, ਇਹ ਇੱਕ ਇਤਿਹਾਸਿਕ ਫੈਸਲਾ ਹੈ। ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੜਾ ਅਹਿਮ ਰੋਲ ਹੋਏਗਾ amarnath yatra ਦੇ ਵਿੱਚ ਭੰਡਾਰਾ ਲਗਾਉਣ ਵਾਲੀਆਂ ਸੰਸਥਾਵਾਂ ਲਈ ਔਰ ਜਾਂ ਸ਼ਾਇਦ ਹੋਰ ਵੀ ਜਿਹੜੇ ਸਟੇਕ ਹੋਲਡਰ ਹੈਗੇ ਉਹਨਾਂ ਲਈ ਵੀ। ਇਹ ਜਿਹੜੀ ਮਨਮਰਜ਼ੀ ਚੱਲ ਰਹੀ ਸੀਗੀ ਆਪਣੀ ਵਿਮਸ ਐਂਡ ਫੈਂਸੀਜ਼ ਦੇ ਹਿਸਾਬ ਨਾਲ, ਪਿਕ ਐਂਡ ਚੂਜ਼ ਨਾਲ ਜਿਹੜਾ ਕੰਮ ਕਰ ਰਿਹਾ ਸੀਗਾ ਸ਼ਰਾਈਨ ਬੋਰਡ, ਅਸੀਂ ਵੀ, ਸਾਡੇ ਵਕੀਲ ਨੇ ਵੀ ਪੁੱਛਿਆ, ਅਦਾਲਤ ਨੇ ਵੀ ਪੁੱਛਿਆ ਕਿ ਤੁਹਾਡੇ ਪੈਰਾਮੀਟਰ ਕੀ ਹੈ, ਤੁਹਾਡੇ ਰੂਲ ਰੈਗੂਲੇਸ਼ਨ ਕੀ ਹੈ? ਤੁਸੀਂ ਕਿਸ ਤਰ੍ਹਾਂ ਇਹ ਨਿਰਣੇ ਲੈਂਦੇ ਹੋ, ਕਿੱਦਾਂ ਫੈਸਲਾ ਕਰਦੇ ਹੋ ਕਿ ਕਿਹਨੂੰ ਪਰਮਿਸ਼ਨ ਦੇਣੀ ਹੈ ਤੇ ਕਿਹਨੂੰ ਨਹੀਂ ਦੇਣੀ? ਮਾਪਦੰਡ ਕੀ ਹੈਗੇ ਨੇ ਤੁਹਾਡੇ? ਹੈ ਹੀ ਕੋਈ ਨਹੀਂ। ਕਹਿੰਦੇ ਸਾਡੀ ਮਨਮਰਜ਼ੀ ਹੈ ਜੀ, ਅਸੀਂ ਜਿਹਨੂੰ ਮਰਜ਼ੀ ਦਈਏ, ਜਿਹਨੂੰ ਮਰਜ਼ੀ ਨਾ ਦਈਏ, ਅਸੀਂ ਜਵਾਬਦੇਹ ਨਹੀਂ ਹੈ। ਤਾਂ ਕੋਰਟ ਨੇ, ਨਿਆਂਧੀਸ਼ ਸਾਹਿਬ ਨੇ ਇਹ ਹੋਲਡ ਕੀਤਾ ਕਿ ਨਹੀਂ, ਤੁਹਾਡੋ ਤੁਸੀਂ ਜਵਾਬਦੇਹ ਹੈਗੇ ਹੋ, ਐਸਾ ਨਹੀਂ ਹੈ ਕਿ ਤੁਸੀਂ ਜਵਾਬਦੇਹ ਨਹੀਂ ਹੋ।
ਸਰ, ਇਹਦੇ ਵਿੱਚ ਕੁਝ ਇਸ ਤਰੀਕੇ ਨਾਲ ਤਾਂ ਨਹੀਂ ਵੀ ਕੋਈ ਜਿੱਦਾਂ ਕਹਿੰਦੇ ਨੇ ਵੀ ਘਰ ਦਾ ਭੇਤੀ ਲੰਕਾ ਢਾਏ, ਕੁਝ ਉਸ ਤਰੀਕੇ ਦੇ ਬੰਦੇ ਹੋਣ ਜਿਹੜੇ ਆਪ ਹੀ ਪਹਿਲਾਂ ਤੁਹਾਡੇ ਨਾਲ ਹੋਣ ਤੇ ਉੱਥੇ ਜਾ ਕੇ ਫਿਰ ਇਸ ਤਰੀਕੇ ਨਾਲ ਕੰਨ ਭਰ ਕੇ ਤੇ ਪਰਮਿਸ਼ਨਸ ਜਿਹੜੀਆਂ ਨੇ ਕੈਂਸਲ ਕਰਵਾਉਂਦੇ ਹੋਣ?
ਇਹ ਤਾਂ ਜਿਨ੍ਹਾਂ ਦੀਆਂ ਕੈਂਸਲ ਹੋਈਆਂ, ਬਿਹਤਰ ਤਾਂ ਹੋਊਗਾ ਉਹਨਾਂ ਨੂੰ ਪੁੱਛ ਲਓ।
ਹੂੰ।
ਕੱਲੇ ਕੱਲੇ ਬੰਦੇ ਨੂੰ ਪਤਾ ਹੈ, ਉੱਥੇ ਇੱਕ ਐਸਾ ਭੈ ਦਾ ਮਾਹੌਲ ਬਣਾਇਆ ਗਿਆ, ਡਰ ਦਾ ਮਾਹੌਲ ਬਣਾਇਆ ਗਿਆ ਕਿ ਜਿਹੜਾ ਬੋਲੂਗਾ ਉਹਦਾ ਭੰਡਾਰਾ ਕੈਂਸਲ ਕਰਾ ਦਿੱਤਾ ਜਾਊਗਾ, ਅਗਲੇ ਸਾਲ ਉਹਨੂੰ ਪਰਮਿਸ਼ਨ ਨਹੀਂ ਮਿਲੂਗੀ, ਜਿਹੜਾ ਵੀ ਕੋਈ ਆਵਾਜ਼ ਚੱਕੇਗਾ। ਇੰਨਾ ਹੀ ਨਹੀਂ, ਇੱਥੋਂ ਤੱਕ ਵੀ ਸਾਡੇ ਕੋਲੇ ਖਬਰਾਂ ਪਹੁੰਚੀਆਂ ਕਿ ਬਾਲਟਾਲ ਦੇ ਵਿੱਚ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਉਹ ਜਿਹੜਾ ਚਾਟੂਕਾਰ ਪ੍ਰਧਾਨ ਹੈ, ਉਹਨੇ ਉੱਥੇ ਸਾਰੇ ਮੈਂਬਰਾਂ ਨੂੰ ਚੇਤਾਵਨੀ ਦਿੱਤੀ ਭੰਡਾਰੇ ਵਾਲਿਆਂ ਨੂੰ ਕਿ ਜਿਹੜੇ ਸੱਤ ਭੰਡਾਰੇ ਕੈਂਸਲ ਹੋਏ ਹੈ, ਜਿਨ੍ਹਾਂ ਨੂੰ ਕੈਂਸਲ ਤਾਂ ਨਹੀਂ, ਜਿਨ੍ਹਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ, ਇਨਕਾਰ ਕੀਤਾ ਗਿਆ ਜਾਂ ਰੋਕੀ ਗਈ ਹੈ, ਉਹਨਾਂ ਦੇ ਮੈਂਬਰਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਜਿਹੜਾ ਅਕੋਮੋਡੇਟ ਕਰੂਗਾ ਉਹ ਭੰਡਾਰੇ ਦੀ ਅਗਲੇ ਸਾਲ ਪਰਮਿਸ਼ਨ ਨਹੀਂ ਮਿਲੂਗੀ ਤੇ ਫਿਰ ਮੈਨੂੰ ਨਾ ਕਹੀਓ। ਰੋਕਿਆ ਗਿਆ, ਬਜਾਏ ਭੰਡਾਰਿਆਂ ਦੀ ਸਪੋਰਟ ਦੇ ਵਿੱਚ ਆਉਣ ਦੇ ਬਾਕੀ ਦੇ ਭੰਡਾਰਿਆਂ ਨੂੰ ਡਰਾਇਆ ਜਾ ਰਿਹਾ, ਭੈ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਇਹ ਭੰਡਾਰੇ ਕੈਂਸਲ ਕਰਕੇ ਮੈਂ ਨਵੇਂ ਲਵਾ ਦੂੰ, ਪੁਰਾਣੇ ਹਟਾ ਦੂੰ, ਜਿਹੜਾ ਮੇਰਾ ਕਹਿਣਾ ਨਹੀਂ ਮੰਨੂਗਾ ਉਹਦੀ ਛੁੱਟੀ ਹੋ ਜੂ। ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਕੋਲੇ ਪਹੁੰਚਦੀਆਂ ਔਰ ਹੋ ਵੀ ਰਿਹਾ।
ਸੁਣਨ 'ਚ ਇਹ ਵੀ ਆਉਂਦਾ ਜੀ, ਜਿਹੜਾ ਉਹ ਜਿੱਥੇ ਗੱਲ ਕਰ ਰਹੇ ਹੋ ਉਹ ਭੰਡਾਰਿਆਂ ਦਾ ਪ੍ਰਧਾਨ ਵੀ ਹੈ।
ਹਾਂਜੀ, ਸਵੈੰਭੂ ਪ੍ਰਧਾਨ ਹੈਗਾ, ਕੋਈ ਉਹਦਾ ਸੰਵਿਧਾਨ ਨਹੀਂ ਹੈ, ਕੋਈ ਉਹਦਾ ਸੁਸਾਇਟੀ ਐਕਟ 'ਚ ਰਜਿਸਟਰਡ ਨਹੀਂ ਉਹਦੀ ਸੰਸਥਾ। ਮੈਂ ਤਾਂ ਸ਼ਰਾਈਨ ਬੋਰਡ ਤੋਂ ਵੀ ਪੁੱਛਣਾ ਪੈਂਦਾ, ਪੁੱਛਣਾ ਚਾਹੁੰਦਾ ਕਿ ਉਹ ਕਿਸ ਕਪੈਸਿਟੀ ਦੇ ਵਿੱਚ ਉਹਨੂੰ ਤਰਜੀਹ ਦਿੰਦੇ ਨੇ, ਕਿਹੜੇ ਲਿਹਾਜ਼ ਦੇ ਨਾਲ, ਕਿਹੜੇ ਪੈਰਾਮੀਟਰ ਹੈ ਸ਼ਰਾਈਨ ਬੋਰਡ ਦੇ ਇਹ ਚੁਣਨ ਦੇ ਕਿ ਕਿਹੜੀ ਸੰਸਥਾ ਨੂੰ ਬੁਲਾਉਣਾ ਤੇ ਕਿਹੜੀ ਨੂੰ ਨਹੀਂ ਬੁਲਾਉਣਾ, ਕਿਹਦੀ ਗੱਲ ਸੁਣਨੀ ਹੈ ਤੇ ਕਿਹਦੀ ਨਹੀਂ ਸੁਣਨੀ। ਕੀ ਸਿਰਫ ਚਾਟੂਕਾਰਤਾ ਹੀ ਇੱਕ ਮੈਰਿਟ ਹੈ? ਇਹੀ ਇੱਕ ਪੈਰਾਮੀਟਰ ਹੈ ਵੀ ਜਿਹੜਾ ਚਾਟੂਕਾਰਤਾ ਕਰੂਗਾ, ਜਿਹੜਾ ਜੀ ਹਜ਼ੂਰੀ ਕਰੂਗਾ, ਜਿਹੜਾ ਮੱਖਣ ਲਗਾਊਗਾ, ਸਿਰਫ ਉਹਦੀ ਗੱਲ ਸੁਣੀ ਜਾਣੀ ਹੈ। ਜਿਹੜਾ ਕੋਈ ਚੰਗੇ ਸੁਝਾਅ ਦਊਗਾ, ਜਿੱਦਾਂ ਸਾਡੀ ਸੰਸਥਾ ਸੈਬਲੋ ਨੇ ਪਿਛਲੇ ਵੀਹ ਸਾਲਾਂ ਦੇ ਵਿੱਚ ਅਣਗਿਣਤ ਇੰਪਰੂਵਮੈਂਟਸ ਕਰਾਈਆਂ, ਸੁਧਾਰ ਕਰਾਏ ਨੇ। ਮੈਂ ਤੁਹਾਨੂੰ ਇੱਕ ਬੜੀ ਲੰਬੀ ਫਹਿਰਿਸਤ ਹੈ, ਉਹ ਚਾਹੇ ਭੰਡਾਰੇ ਵਾਲਿਆਂ ਤੇ ਪੱਚੀ ਹਜ਼ਾਰ ਰੁਪਇਆ ਸੈਨੀਟੇਸ਼ਨ ਚਾਰਜਿਸ ਦੇ ਨਾਮ ਤੋਂ ਫੀਸ ਲਈ ਜਾਂਦੀ ਸੀ, ਉਹਦੀ ਵੇਵਰ, ਉਹਦੀ ਮਾਫੀ, ਅਸੀਂ ਧੰਨਵਾਦੀ ਹਾਂ ਐਨ ਐਨ ਵੋਹਰਾ ਜੀ ਦੇ ਜਿਨ੍ਹਾਂ ਨੇ ਉਹ ਦੋ ਹਜ਼ਾਰ ਦਸ ਦੇ ਵਿੱਚ ਉਹ ਵਿਡਰਾ ਕਰ ਲਿਆ ਸੀ ਤੇ ਪੱਚੀ ਹਜ਼ਾਰ ਰੁਪਇਆ ਜਿਹੜਾ ਚਾਰਜ ਜਜ਼ੀਆ ਲਿਆ ਜਾਂਦਾ ਸੀ ਉਹਨੂੰ ਛੱਡਤਾ ਸੀ। ਦਸ ਹਜ਼ਾਰ ਰੁਪਇਆ ਹਰ ਸਾਲ ਇੱਕ ਹੋਰ ਲਿਆ ਜਾਂਦਾ ਸੀ ਰਿਫੰਡੇਬਲ ਸਿਕਿਉਰਿਟੀ, ਉਹ ਵੀ ਸਾਡੇ ਐਸੋਸੀਏਸ਼ਨ ਦੀ ਰਿਪਰੈਜ਼ੈਂਟੇਸ਼ਨ ਦੇ ਛੁੱਟੀ। ਮੋਬਾਈਲ ਸਰਵਿਸ ਅਸੀਂ ਮੰਗ ਕਰਕੇ ਸ਼ੁਰੂ ਕਰਾਈ। ਲਾਈਵ ਦਰਸ਼ਨ ਸਾਡੀ ਲਗਾਤਾਰ ਮੰਗ ਸੀ।
ਜਿਹੜੇ ਕੱਚੇ ਰਾਸਤੇ ਹੈ ਉਹਨਾਂ ਤੇ ਫੈਂਸਿੰਗ ਲਗਾਉਣੀ ਤਾਂ ਕਿ ਯਾਤਰੀਆਂ ਦਾ ਕੋਈ ਐਕਸੀਡੈਂਟ ਨਾ ਹੋਵੇ, ਕੋਈ ਗਿਰ ਨਾ ਜਾਵੇ, ਉਹਨਾਂ ਦਾ ਲੈਵਲ ਕਰਨਾ, ਇਹ ਸਾਡੀ ਮੰਗ ਸੀ। ਸਟਰੀਟ ਲਾਈਟਾਂ ਲਗਾਉਣੀਆਂ, ਇਹ ਸਾਡੀਆਂ ਮੰਗਾਂ ਸੀ। ਬਿਜਲੀ ਲਿਆਉਣੀ, ਜਦੋਂ ਸਾਡੀ ਐਸੋਸੀਏਸ਼ਨ ਬਣੀ ਉਦੋਂ ਤੱਕ ਬਿਜਲੀ ਨਹੀਂ ਸੀ। ਸਾਡੀ ਮੰਗ ਦੇ ਉੱਤੇ, ਸਾਡੀ ਮੰਗ ਨੂੰ ਮੰਨਦੇ ਹੋਏ ਸ਼ਰਾਈਨ ਬੋਰਡ ਨੇ, ਜੰਮੂ ਕਸ਼ਮੀਰ ਸਰਕਾਰ ਨੇ ਬਾਲਟਾਲ ਦੋਮੇਲ 'ਚ ਪਹਿਲਾਂ ਔਰ ਪਿਛਲੇ ਸਾਲ ਦੋ ਸਾਲ ਪਹਿਲਾਂ ਤੱਕ ਪੰਜਤਰਨੀ ਵੀ ਬਿਜਲੀ ਪਹੁੰਚਾਤੀ। ਗੁਫਾ ਤੇ ਤਾਂ ਚਾ- ਤਿੰਨ ਚਾਰ ਸਾਲ ਪਹਿਲਾਂ ਪਹੁੰਚਾਤੀ ਸੀ। ਮੈਂ ਗਿਣਾਉਣ ਲੱਗਾ ਤਾਂ ਫਹਿਰਿਸਤ ਇੱਕ ਘੰਟਾ ਲੱਗੂਗਾ ਮੈਨੂੰ ਘੱਟੋ ਘੱਟ ਦੱਸਣ ਦੇ ਵਿੱਚ। ਤੇ ਇੰਨੇ ਕੰਮ ਦਫ, ਚਾਹੇ ਉਹ ਪੰਜੀਕਰਨ ਦੀ ਗੱਲ ਸੀ, ਚਾਹੇ ਪਰਮਿਸ਼ਨਾਂ ਲਈ ਲੋਕ ਸਾਡੇ ਸਾਥੀਆਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਸੀ, ਅੱਜ ਘਰ ਬੈਠੇ ਪਰਮਿਸ਼ਨਾਂ ਮਿਲਣ ਲੱਗ ਗਈਆਂ। ਐਸਾ ਸਿਸਟਮ ਬਣਾਇਆ ਅਸੀਂ ਅਸੀਂ ਆਪਣੀਆਂ ਗਿਆਪਨ ਦਿੱਤੇ, ਰਿਪਰੈਜ਼ੈਂਟੇਸ਼ਨ ਦਿੱਤੀਆਂ। ਉਹ ਅ- ਅਧਿਕਾਰੀ ਵੀ ਬਹੁਤ ਅੱਛੇ ਸੀਗੇ ਪਹਿਲਾਂ, ਜਿਹੜੇ ਸਾਡੀ ਗੱਲ ਸੁਣਦੇ ਸੀ ਔਰ ਮੰਨਦੇ ਵੀ ਸੀਗੇ, ਔਰ ਮੰਨੀਆਂ ਵੀ, ਸੁਣੀਆਂ ਵੀ। ਕੰਮ ਤਾਂ ਦੇਖੋ ਇਹ ਨਿਰੰਤਰ ਪ੍ਰੋਗਰੈਸ ਦਾ ਕੰਮ ਹੈ, ਡਿਵੈਲਪਮੈਂਟ ਕੰਟੀਨਿਊਸ ਪ੍ਰੋਸੈਸ ਹੈ, ਲਗਾਤਾਰ ਚੱਲਦੀ ਰਹਿੰਦੀ, ਨਿਰੰਤਰ ਹੁੰਦੀ ਵੀ ਰਹੀ ਹੈ, ਕਮੀਆਂ ਵੀ ਰਹਿੰਦੀਆਂ ਰਹੀਆਂ, ਲੇਕਿਨ ਅਸੀਂ ਜੇ ਸਮੱਸਿਆ ਦੱਸਦੇ ਸੀ ਤੇ ਉਹਦਾ ਸੰਵਿਧਾਨ ਸਮਾਧਾਨ ਵੀ ਨਾਲ ਦੱਸਦੇ ਸੀ ਕਿ ਇਸ ਚੀਜ਼ ਨੂੰ ਇੱਦਾਂ ਦੂਰ ਕੀਤਾ ਜਾ ਸਕਦਾ। ਬੜਾ ਵਧੀਆ ਪੁਲ ਦਾ ਕੰਮ ਕੀਤਾ ਅਸੀਂ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਤੇਈ ਤੱਕ, ਭੰਡਾਰਿਆਂ ਤੇ ਯਾਤਰੀਆਂ ਤੇ ਸ਼ਰਾਈਨ ਬੋਰਡ ਦੇ ਦਰਮਿਆਨ। ਜਿਸ ਦਿਨ ਸਾਨੂੰ ਪਰਮਿਸ਼ਨ ਤਾਂ ਦੇਖੋ ਸ਼ਰਾਈਨ ਬੋਰਡ ਨੇ ਦੇਣੀ, ਉਹ ਸਾਡੇ ਵੱਸ 'ਚ ਨਹੀਂ ਹੈ, ਹੱਥ 'ਚ ਨਹੀਂ ਹੈ। ਜਿੱਦਣ ਸਾਨੂੰ ਪਰਮਿਸ਼ਨ ਦੇਣਗੇ, ਸਾਡੇ ਸਾਥੀ ਬਿਲਕੁਲ ਤਿਆਰ ਬਰ ਤਿਆਰ ਬੈਠੇ ਹੈ, ਉਹ ਉਸੇ ਦਿਨ ਹੀ ਇੱਥੋਂ ਅਸੀਂ ਚੱਲ ਪਵਾਂਗੇ। ਜਿੰਨਾ ਟਾਈਮ ਰਸਤੇ 'ਚ ਲੱਗਦਾ, ਜਿੰਨਾ ਟਾਈਮ ਸਮਾਨ ਨੂੰ ਬਾਲਟਾਲ ਤੋਂ ਪਹਿਲਾਂ ਬਾਲਟਾਲ ਸਾਨੂੰ ਕੈਂਪ ਬਣਾਉਣਾ ਪੈਂਦਾ, ਸਟੋਰ ਬਣਾਉਣਾ ਪੈਂਦਾ, ਉੱਥੇ ਸਟੋਰ ਬਣਾ ਕੇ ਉੱਥੋਂ ਸਮਾਨ ਉੱਪਰ ਪੰਜਤਰਨੀ ਲੈ ਕੇ ਜਾਣਾ ਪੈਂਦਾ। ਜਿੰਨਾ ਕੁ ਟਾਈਮ ਉਹ ਲੱਗਣਾ, ਉਨਾ ਕੁ ਟਾਈਮ ਲੱਗਣਾ, ਬਸ ਉਹਦੀ ਦੇਰੀ ਸਾਡੇ ਵੱਲੋਂ ਕੋਈ ਨਹੀਂ। ਸਾਨੂੰ ਉਮੀਦ ਤਾਂ ਹੈ ਕਿ ਹੁਣ ਹਾਈ ਕੋਰਟ ਦੇ, ਉੱਚ ਨਿਆਇਆਲਿਆ ਦੇ, ਮਾਨਨੀय ਉੱਚ ਨਿਆਇਆਲਿਆ ਦੇ ਹਸਤਕਸ਼ੇਪ ਤੋਂ ਬਾਅਦ ਹੁਣ ਸ਼ਰਾਈਨ ਬੋਰਡ ਕੋਈ ਇਹੋ ਜਿਹੀ ਦੁਸਾਹਸ ਜਾਂ ਕੋਈ ਕੋਤਾਹੀ ਨਹੀਂ ਕਰੇਗਾ ਕਿ ਸਾਨੂੰ ਨਜਾਇਜ਼ ਕਿਸੇ ਵੀ ਤਰੀਕੇ ਨਾਲ ਪਰੇਸ਼ਾਨ ਕਰੇ, ਔਰ ਸਾਨੂੰ ਉਮੀਦ ਹੈ ਕਿ ਸਾਨੂੰ ਬਹੁਤ ਜਲਦੀ ਪਰਮਿਸ਼ਨ ਜਾਰੀ ਕਰ ਦੇਣਗੇ ਤੇ ਸਾਨੂੰ ਜਿੱਦਾਂ ਹੀ ਜਾਰੀ ਕਰਦੇ ਅਸੀਂ ਉੱਦਾਂ ਹੀ ਜਾ ਕੇ ਜਿੰਨੇ ਵੀ ਦਿਨ ਬਚਣਗੇ ਅਸੀਂ ਸੇਵਾ ਕਰਾਂਗੇ। ਤਿਆਰ ਕਰਨੀ ਹੈ ਸੇਵਾ, ਕਰਦੇ ਆਏ ਹਾਂ, ਸਾਡਾ ਉਦੇਸ਼ ਹੀ ਇਹੀ ਹੈ। ਉੱਥੇ ਵੀ ਉੱਚ ਨਿਆਇਆਲਿਆ ਦੇ ਵਿੱਚ ਵੀ ਸਾਡੇ ਵਕੀਲ ਸਾਹਿਬ ਨੇ ਜੱਜ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਐਸੇ ਹਾਲਾਤ ਪੈਦਾ ਕਰਤੇ ਨੇ ਸ਼ਰਾਈਨ ਬੋਰਡ ਨੇ ਕਿ ਸੇਵਾ ਕਰਨ ਵਾਸਤੇ ਉੱਚ ਨਿਆਇਆਲਿਆ ਦੇ ਵਿੱਚ ਜਾਣਾ ਪੈ ਰਿਹਾ।
ਬਿਲਕੁਲ ਜੀ।
ਲੋਕ ਸੇਵਾ ਕਰਨ ਲਈ ਬੁਲਾਉਂਦੇ ਹੈ, ਇੱਜ਼ਤ ਮਾਨ ਦੇ ਨਾਲ ਬੁਲਾਉਂਦੇ ਹੈ, ਸਤਿਕਾਰ ਕਰਦੇ ਹੈ। ਪੁਰਾਣੇ ਸਾਡੇ ਗਵਰਨਰ ਸਾਹਿਬ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਰੇ ਭੰਡਾਰਿਆਂ ਨੂੰ ਬੁਲਾ ਕੇ ਆਪਣੇ ਨੈਸ਼ ਸਟੇਟ ਲੈਵਲ ਦੇ ਉੱਤੇ ਸ਼ਰਾਈਨ ਬੋਰਡ ਵੱਲੋਂ ਸਾਰਿਆਂ ਨੂੰ ਬੁਲਾ ਕੇ ਭੰਡਾਰਿਆਂ ਦੇ ਆਗੂਆਂ ਨੂੰ ਉਹਨਾਂ ਨੂੰ ਸਨਮਾਨ ਪੱਤਰ ਦਿੱਤਾ ਸੀ, ਸਨਮਾਨ ਕੀਤਾ ਸੀ। ਅੱਜ ਦਾ ਸਾਡਾ ਸ਼ਰਾਈਨ ਬੋਰਡ ਤੇ ਇਹਦੇ ਅਧਿਕਾਰੀ ਹੁਣ ਉਹ ਪੋਲੀਟੀਕਲ ਰਾਜਨੀਤਿਕ ਹੋ ਗਏ ਨੇ, ਤੇ ਸਾਰਾ ਸਭ ਜਗ੍ਹਾ ਤੇ ਰਾਜਨੀਤੀਕਰਨ ਹੋ ਰਿਹਾ, ਅਸੀਂ ਵੀ ਰਾਜਨੀਤੀ ਦੀ ਭੇਟ ਹੀ ਚੜ੍ਹੇ ਹਾਂ।
ਤਾਂ ਗੱਲਬਾਤ ਤੁਸੀਂ ਸੁਣੀ ਹੈ ਤੇ ਇਦਾਂ ਦੇ ਹੋਰ ਮਹੱਤਵਪੂਰਨ ਜਿਹੜੇ ਵਿਸ਼ੇ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ, ਜ਼ਰੂਰ ਉਸ ਦੇ ਉੱਤੇ ਚਰਚਾ ਕਰਦੇ ਰਵਾਂਗੇ।